ਜੀ, ਆਪ ਸਭ ਦਾ ਸਵਾਗਤ ਹੈ ਆਪਦੇ ਹਰਮਨ ਪਿਆਰੇ ਚੈਨਲ G M seven ਤੇ। ਇਸ ਵੇਲੇ ਅਸੀਂ ਮੌਜੂਦ ਹਾਂ ਜੀ ਪਿੰਡ ਅਜਨਾਲਾ ਦੇ ਲਾਗੇ ਪਿੰਡ ਗਲ, ਜ਼ਿਲ੍ਹਾ ਅੰਮ੍ਰਿਤਸਰ। ਸਾਡੇ ਨਾਲ ਇੱਕ ਮਹਾਨ ਹਸਤੀ ਬੈਠੀ ਆ, ਸਰਦਾਰ ਚਰਨਜੀਤ ਸਿੰਘ ਗਾਲਿਬ, ਭਾਰਤੀ ਕਿਸਾਨ ਮਜ਼ਦੂਰ ਏਕਤਾ ਦੇ ਸੂਬਾ ਜਨਰਲ ਸਕੱਤਰ ਔਰ ਸੋਸ਼ਲ ਵਰਕਰ ਕਹਿ ਲਈਏ, ਗਰੀਬ ਗੁਰਬੇ ਨਾਲ ਹਰ ਥਾਂ ਖੜਨ ਵਾਲੇ। ਅੱਜ ਉਹਨਾਂ ਕੋਲੇ ਅਸੀਂ ਪਹੁੰਚੇ ਹਾਂ ਉਹਨਾਂ ਦੇ ਗ੍ਰਹਿ ਵਿਖੇ ਵੀ ਕੱਲ ਜੋ ਇਹ ਚੰਡੀਗੜ੍ਹ ਜਾ ਰਹੇ ਨੇ, ਕਿਹੜੇ ਮੁੱਦੇ ਤੇ ਜਾ ਰਹੇ ਨੇ ਤੇ ਕੀ ਕਰਨ ਜਾ ਰਹੇ, ਉਸ ਸੰਬੰਧੀ ਇਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗਾਲਿਬ ਸਾਹਿਬ, ਬਹੁਤ ਧੰਨਵਾਦ ਔਰ ਸਾਡੇ ਚੈਨਲ ਤੇ ਤੁਹਾਡਾ welcome.
ਧੰਨਵਾਦ।
ਤੇ ਕੱਲ ਸਰ ਜੀ ਜਿਹੜਾ ਚੰਡੀਗੜ੍ਹ ਜਾ ਰਹੇ ਹੋ ਤੇ ਕੀ ਮੁੱਦਾ ਆ, ਥੋੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ
ਮੁੱਦਾ ਜਿਹੜੇ ਕੁਛ ਦਿਨ ਪਹਿਲੋਂ ਕੰਗਣਾ ਰਣੌਤ ਵੱਲੋਂ ਇੱਕ ਡਰਾਮਾ ਰਚਿਆ ਗਿਆ ਏਅਰਪੋਰਟ ਦੇ ਉੱਤੇ, ਤੇ ਜਿਹੜੀ ਸਾਡੀ ਮਹਿਲਾ ਕਾਂਸਟੇਬਲ ਜਾਂ ਮਹਿਲਾ ਅਫਸਰ ਸਾਡੀ ਭੈਣ ਆ ਜਿਹੜੀ ਉੱਥੇ ਸੀਗੀ, ਉਹਦੇ ਵੱਲੋਂ ਉਹਦੇ ਡਰਾਮਾ ਰਚਣ ਤੇ ਉਹਨੂੰ ਕਰਾਰਾ ਜਵਾਬ ਦਿੱਤਾ ਥੱਪੜ ਦੇ ਨਾਲ, ਕਿਉਂਕਿ ਜੋ ਉਹਦੀ ਸ਼ਾਨ ਦੇ ਖਿਲਾਫ, ਜੋ ਪੰਜਾਬ ਨੂੰ ਜਾਂ ਪੰਜਾਬ ਦੇ ਕਿਸਾਨ ਮੁੱਦਿਆਂ ਦੇ ਉੱਤੇ ਉਹ ਗਲਤ ਬੋਲਦੀ ਰਹੀ ਪਹਿਲੋਂ ਵੀ, ਹੁਣ ਵੀ ਉਹਨੂੰ ਅੱਤਵਾਦੀ ਕਿਹਾ ਉਹਦੇ ਨੇਮ ਪਲੇਟ ਪੜ੍ਹ ਕੇ ਉਹਨੇ, ਤੇ ਇਹਦੇ ਕਰਕੇ ਉਹਨੇ ਉਹਨੂੰ ਫਿਰ ਕਰਾਰਾ ਜਵਾਬ ਦਿੱਤਾ ਥੱਪੜ ਮਾਰ ਕੇ, ਉਹਨੂੰ ਬੋਲਣ ਦੀ ਤਮੀਜ਼ ਸਿਖਾਈ ਆ।
ਜੀ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਇਸੇ ਮੁੱਦੇ ਤੇ ਆਪਾਂ ਉਹ ਭੈਣ ਦੇ ਹੱਕ ਦੇ ਵਿੱਚ ਜੋ ਸਾਡਾ ਕਿਸਾਨ ਮਜ਼ਦੂਰ ਮੋਰਚਾ ਤੇ ਸਾਡੀ ਕਿਸਾਨ ਜਥੇਬੰਦੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਸਾਨੂੰ ਦਿਸ਼ਾ ਦਿਸ਼ਾ ਨਿਰਦੇਸ਼ ਆਇਆ ਵੀ ਕੱਲ੍ਹ ਨੂੰ ਚੰਡੀਗੜ੍ਹ ਵਿੱਚ ਇੱਕ ਵੱਡਾ ਮਾਰਚ ਕੱਢ ਕੇ ਤੇ ਚੰਡੀਗੜ੍ਹ ਪੁਲਿਸ ਨੂੰ ਮਿਲ ਕੇ ਤੇ ਜੋ ਭੈਣ ਨੂੰ ਇਨਸਾਫ ਦਵਾ ਕੇ ਆਵਾਂਗੇ, ਉਹ ਭੈਣ ਦੇ ਨਾਲ ਹਰ ਥਾਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੇ ਉਹ ਭੈਣ ਨੂੰ ਇਨਸਾਫ ਵੀ ਦਵਾਵਾਂਗੇ ਤੇ ਉਹਦੀ ਨੌਕਰੀ ਤੇ ਉਹਨੂੰ ਬਹਾਲ ਵੀ ਕਰਾਵਾਂਗੇ, ਕਿਉਂਕਿ ਉਹ ਆਪਣੀ ਡਿਊਟੀ ਕਰ ਰਹੀ ਸੀ, ਕੋਈ ਡਿਊਟੀ ਤੇ ਕੁਤਾਹੀ ਨਹੀਂ ਕੀਤੀ।
ਨਿਰਦੇਸ਼।
ਤੇ ਜੇ ਇਹਨਾਂ ਨਿਕੰਮੇ ਲੀਡਰਾਂ ਤੇ ਉਹ ਕੁਤਾਹੀ ਕਰਨਗੇ ਤੇ ਫਿਰ ਆਪਣੇ ਦੇਸ਼ ਦਾ ਭਵਿੱਖ ਕਿੱਦਾਂ ਦਾ ਚੱਲੂਗਾ? ਫਿਰ ਆਪਣੇ ਇਹ ਇਸੇ ਕਰਕੇ ਪੁਰਾਣੇ ਸਮਿਆਂ ਦੇ ਉੱਤੇ ਜਦੋਂ ਅਫਸਰ ਕੁਤਾਹੀ ਕਰਦੇ, ਕਦੀ ਕੋਈ ਜਹਾਜ਼ ਗਵਾਹ ਹੋ ਗਿਆ, ਕਦੀ ਕੁਝ ਹੋ ਗਿਆ। ਇਹ ਜਿਹੜੇ ਚੰਦ ਛਿੱਲੜਾਂ ਤੇ ਵਿਕਣ ਵਾਲੀਆਂ ਚੀਜ਼ਾਂ, ਕੰਗਣਾ ਰਣੌਤ ਆ ਚੰਦ ਛਿੱਲੜਾਂ ਤੇ ਵਿਕਣ ਵਾਲੀ ਕਦੀ ਡਰਾਮੇਬਾਜ਼ ਔਰਤ ਆ, ਅੱਜ ਅੱਜ ਫਿਲਮਾਂ ਚੱਲ ਗਈ, ਅੱਜ ਫਲਾਣੇ ਥਾਂ ਚੱਲ ਗਈ, ਅੱਜ ਫਲਾਣੇ ਥਾਂ ਚੱਲ ਗਈ, ਉਹੋ ਜਿਹੇ ਬੰਦੇ ਦਾ ਕੀ ਵਿਸ਼ਵਾਸ ਆ ਵੀ ਦੇਸ਼ ਨੂੰ ਕਿਹੜੇ ਹੱਦ ਤੱਕ ਵੇਚਦੇ। ਕਿਉਂ
ਤੇ ਸਰ ਤੁਹਾਡਾ ਕਹਿਣ ਦਾ ਭਾਵ ਆ ਵੀ ਲੋਕਾਂ ਨੇ ਇਹਨੂੰ ਮੂੰਹ ਲਾਉਣਾ ਛੱਡਤਾ ਸੀ ਤੇ ਸਿਰਫ ਆਪਣਾ ਵਿਵਾਦਾਂ 'ਚ ਤਾਂ ਰਹਿੰਦੀ ਹੈ ਕਿ ਮੈਂ ਮੇਰੀ ਇਮੇਜ ਬਣੀ ਰਹੇ।
ਮੈਂ ਕਹਿਣ ਡਿਆ ਜੀ, ਜਿਹੜੀ ਭਾਜਪਾ ਸਰਕਾਰ ਆ ਇਹਦੇ ਵਿੱਚ ਡਾਕੂ, ਚੋਰ, ਡਾਕੂ, ਅੱਤਵਾਦੀ, ਮਤਲਬ ਬਲਾਤਕਾਰੀ, ਜਿੰਨੇ ਵੀ ਮਾੜੇ ਅਨਸਰ ਆ ਸਾਰੇ ਇਸ ਸਰਕਾਰ ਦੇ ਵਿੱਚ ਜਿਹੜੇ ਹੈਗੇ ਆ ਮੈਂਬਰ ਨੇ। ਤੇ ਇਹ ਵੀ ਬੀਬੀ ਜਿਹੜੀ ਆ ਇਹ ਵੀ ਹਮੇਸ਼ਾ ਲੋਕਾਂ ਨਾਲ ਵਿਵਾਦਾਂ 'ਚ ਰਹਿੰਦੀ ਆ, ਬੀਬੀ ਕੰਗਣਾ ਜਿਹਨੂੰ ਆਂਦੇ ਆ। ਮੈਂ ਤਾਂ ਇਹਨੂੰ ਵੀ ਆਂਦਾ ਵੀ ਹੁਣ ਸਿਆਣੀ ਬਣ ਜਾ, ਹੁਣ ਜੇ ਇਸ ਥੱਪੜ ਦੇ ਨਾਲ ਵੀ ਤੂੰ ਸਿਆਣੀ ਨਾ ਨਾ ਬਣੀ ਵੀ ਆਉਣ ਵਾਲਾ ਹਸਰ ਤੇਰਾ ਮਾੜਾ ਹੋਊਗਾ। ਬੇਸ਼ੱਕ ਸਾਨੂੰ ਤੂੰ ਅੱਤਵਾਦੀ ਕਹਿ, ਵੱਖਵਾਦੀ ਕਹਿ, ਨਾ ਤੇਰੇ ਕਹਿਣ ਤੇ ਪੰਜਾਬ ਨੇ ਅੱਤਵਾਦੀ ਬਣਨਾ ਨਾ ਵੱਖਵਾਦੀ ਬਣਨਾ। ਪੰਜਾਬ ਪਹਿਲੋਂ ਵੀ ਚੰਗੀਆਂ ਲੀਹਾਂ ਦੇ ਉੱਤੇ ਹੀ, ਪੰਜਾਬ ਇੱਕ ਗੁਰਾਂ ਦੀ ਨਗਰੀ ਆ, ਸਤਿਗੁਰਾਂ ਦੀ, ਵਾਹਿਗੁਰੂ ਦੀ, ਭਾਣੇ ਦੇ ਵਿੱਚ ਚੱਲਦਾ। ਤੇ ਪੰਜਾਬ ਇੱਕ ਉਹ ਧਰਤੀ ਆ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਜਾਂ ਇੱਥੇ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਵੀ ਕਿਸੇ ਸਟੇਟ ਦੇ ਵਿੱਚ ਕੋਈ ਭੁੱਖਮਰੀ ਆਉਂਦੀ ਆ ਤੇ ਜਦੋਂ ਅਸੀਂ ਲੰਗਰ ਛਕਾਉਂਦੇ ਉਦੋਂ ਅਸੀਂ ਚੰਗੇ ਹੁੰਦੇ ਆ। ਜਦੋਂ ਅਸੀਂ ਲੋਕਾਂ ਦੀ ਸਹੂਲਤਾਂ, ਲੋਕਾਂ ਤੇ ਆਕਸੀਜਨ ਦੇ ਲੰਗਰ ਲਾਉਂਦੇ ਆ, ਉਦੋਂ ਅਸੀਂ ਚੰਗੇ ਆ ਇਹਨਾਂ ਸਰਕਾਰਾਂ ਦੇ ਵਿੱਚ ਹੀ। ਤੇ ਜਦੋਂ ਅਸੀਂ ਆਪਣੇ ਹੱਕ ਦੀ ਗੱਲ ਕਰਦੇ ਆ, ਕਿਉਂਕਿ ਪੰਜਾਬ ਹਮੇਸ਼ਾ ਹੀ ਆਪਣੀ ਹਿੱਕ ਦੇ ਜ਼ੋਰ ਨਾਲ ਲੜਦਾ, ਨਾ ਕਿਸੇ ਨੂੰ ਗੱਲ ਵਾਧੀ ਕਰਦਾ, ਨਾ ਕਿਸੇ ਦੀ ਜਰਦਾ। ਤੇ ਜੇ ਕੋਈ ਮੈਂ ਤਾਂ ਜੀ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਦੂਜਾ ਤੁਹਾਡਾ ਧੰਨਵਾਦ ਕਰਦਾ ਜਿਹੜੇ ਜਾਗਦੀ ਜ਼ਮੀਰ ਵਾਲੇ ਜੇ। ਇਹ ਜਾਗਦੀ ਜ਼ਮੀਰ ਵਾਲੇ ਇਨਸਾਨ ਪੰਜਾਬ ਦੇ ਹੱਕ ਦੀ ਗੱਲ ਕਰ ਸਕਦੇ ਆ, ਪਰ ਜਿੱਥੇ ਕਿਤੇ ਮੀਡੀਆ ਨਾਲ ਕੋਈ ਧੱਕਾ ਹੁੰਦਾ, ਜਿਹੜਾ ਜਾਗਦੀ ਜ਼ਮੀਰ ਵਾਲਾ ਕੋਈ ਦੱਲਾ ਨਹੀਂ, ਜਿਹੜਾ ਜਾਗਦੀ ਜ਼ਮੀਰ ਵਾਲਾ ਕੋਈ ਚੈਨਲ ਆ ਜੇ ਕੋਈ ਮੀਡੀਆ ਵਾਲਾ, ਉਹਦੇ ਨਾਲ ਧੱਕਾ ਆਊ, ਉਹਦੇ ਨਾਲ ਵੀ ਖੜਾਂਗੇ, ਡਟ ਕੇ ਖੜਾਂਗੇ, ਹਿੱਕ ਡਾਹ ਕੇ ਖੜਾਂਗੇ ਗਾੜੀ। ਇਸ ਕਰਕੇ ਭਰਾਓ ਤੁਹਾਡਾ ਬਹੁਤ ਬਹੁਤ ਤੁਹਾਡੇ ਚੈਨਲ ਦਾ, ਤੁਹਾਡਾ ਸਰਦਾਰ ਹੀਰਾ ਸਿੰਘ ਤਲਵੰਡੀ ਦਾ ਧੰਨਵਾਦ ਆ, ਜਿਹੜਾ ਜਾਗਦੀ ਜ਼ਮੀਰ ਨਾਲ ਪੰਜਾਬ ਦੇ ਹੱਕ ਦੀ ਗੱਲ ਕਰ ਰਿਹਾ। ਨਹੀਂ ਤਾਂ ਸਾਰੇ ਸਰਕਾਰਾਂ ਦੇ ਦੱਲੇ ਬਣ ਕੇ ਰਹਿ ਗਏ, ਉਹ ਲੁਕਣ ਮੀਚੀ ਖੇਡੀ ਜਾਂਦੇ ਆ, ਕੋਈ ਪੰਜਾਬ ਦੇ ਹੱਕ ਦੇ ਵਿੱਚ ਆਵਾਜ਼ ਉਠਾਉਣ ਨੂੰ ਤਿਆਰ ਨਹੀਂ।
ਔਰ ਖਰੀਆਂ ਕੀਤੀਆਂ ਕਿ ਅਸੀਂ ਪੰਜਾਬ ਦੇ ਨਾਲ ਆ, ਪੰਜਾਬੀਅਤ ਦੇ ਨਾਲ ਆ, ਪੰਜਾਬ ਦੇ ਪਾਣੀਆਂ ਦੇ ਨਾਲ ਆ। ਜਦੋਂ ਤੱਕ ਸਾਡਾ ਕੋਈ ਸੱਚਾ ਬੰਦੇ ਨੂੰ ਕਿਤੇ ਸਾਡੀ ਲੋੜ ਪੈਂਦੀ ਆ ਤੇ ਅਸੀਂ ਉਹਦੇ ਨਾਲ ਖੜੇ ਆ, ਅੱਜ ਵੀ ਖੜੇ ਆ, ਕੱਲ੍ਹ ਵੀ ਖੜਾਂਗੇ। ਤੇ ਪ੍ਰਧਾਨ ਜੀ, ਇੱਕ ਛੋਟੀ ਜਿਹੀ ਬੇਨਤੀ ਆ, ਆਪਣੇ ਮੂੰਹ ਆਪਣਾ ਨੰਬਰ, ਮੋਬਾਈਲ ਨੰਬਰ ਦੋ।
ਮੇਰਾ ਨੰਬਰ ਨੜਿਨਵੇਂ ਇੱਕ ਸੌ ਉਣੰਜਾ ਤੇਰਾਂ ਤਿੰਨ ਤੇਈ, ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਜਥੇਬੰਦੀ ਸੂਬਾ ਜਨਰਲ ਸੈਕਟਰੀ ਪੰਜਾਬ।
ਧੰਨਵਾਦ।